ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਲਬੀਰ ਸਾਹਿਬ ਡਾਕਟਰ ਅਮਰ ਸਿੰਘ ਜੀ ਐਕਚੁਅਲੀ ਉਥੇ ਜਿੱਦਾਂ ਦੀ ਨਵੀਂ ਪਾਰਲੀਮੈਂਟ ਬੀਜੇਪੀ ਵਾਲਿਆਂ ਬਣਾ ਦਿੱਤੀ ਆ ਪਹਿਲੀ ਪਾਰਲੀਮੈਂਟ ਦਾ ਇਤਿਹਾਸ ਖਤਮ ਕਰ ਲਈ ਨਵੀਂ ਜੜੀ ਬਣਾਈ ਤੇ ਸਾਨੂੰ ਰਸਤੇ ਦਿਖਾਉਣ ਵਾਲੇ ਡਾਕਟਰ ਅਮਰ ਸਿੰਘ ਜੀ ਮੇਰਾ ਛੋਟਾ ਵੀਰ ਰਣਦੀਪ ਨਾਬਾ ਜੀ ਗੁਰਕੀਰਤ ਜੀ ਲੱਖਾ ਜੀ ਸਾਡੇ ਪ੍ਰਧਾਨ ਜੀ ਤੇ ਮੇਰੇ ਖਿਆਲ ਸਭ ਤੋਂ ਸ਼ਾਂਤ ਤੇ ਸਭ ਤੋਂ ਵੱਧ ਕੰਮ ਕਰਨ ਵਾਲਾ ਐਮਐਲਏ ਸੀ ਤੁਹਾਡਾ ਲੱਖਾ ਮੇਰੇ ਵੱਡੇ ਭਰਾ ਆਪ ਜੀ ਜਿਨ੍ਹਾਂ ਕੋਲੋਂ ਉਹਨਾਂ ਦੀ ਸ਼ੈਨਫੀਲਤਾ ਉਹਨਾਂ ਦਾ ਕਾਂਗਰਸ ਲਈ ਡੈਡੀਕੇਸ਼ਨ ਤੇ ਮੇਰੇ ਸਤਿਕਾਰਯੋਗ ਸਟੇਜ ਤੇ ਬੈਠੇ ਸਾਰੇ ਲੀਡਰ ਸਾਹਿਬਾਨ ਮੈਂ ਕਿ ਇਸ ਟੈਂਡਾਸੀਂ ਆਜ਼ਾਦ ਹੋਏ ਸੀ ਅੰਗਰੇਜ਼ਾਂ ਤੋਂ ਤੇ ਨਾਲ ਹੀ ਮਾਸਟਰ ਕਰਨੈਲ ਸਿੰਘ ਜੀ ਈਸੂਰੂ ਜੀ ਦਾ ਗੁਆਹ ਦੇ ਵਿੱਚ ਜੋ ਸ਼ਹਾਦਤ ਆੜੀ ਵੀ ਪਲਾ ਸਕਦਾ ਮੈਂ ਇਸ ਸਮਾਗਮ 'ਚ ਜਦੋਂ ਮੰਤਰੀ ਸੀਗਾ ਉਦੋਂ ਵੀ ਮੈਂ ਆਇਆ ਸੀ ਜੇ ਅਸੀਂ ਆਪਣੇ ਖਾਂਗੇ ਸਾਡਾ ਇਤਿਆਸ ਖਤਮ ਹੋ ਜਾਏਗਾ ਤੇ ਅਸੀਂ ਲੈਣੇ ਆ ਪਰ ਉਹਦੇ ਚੱਲਣ ਦੀ ਕੋਸ਼ਿਸ਼ ਨਹੀਂ ਕਰਦੇ ਇਹ ਜਿਹੜੀ ਗਵਰਨਮੈਂਟ ਬਣੀ ਝਾੜੂ ਗਵਰਨਮੈਂਟ ਜਿਹੜੀ ਬਣੀ ਇਹਨਾਂ ਨੇ ਸਰਹੀਰ ਦੇ ਆਦਮ ਸਰਦਾਰ ਭਗਤ ਸਿੰਘ ਦਾ ਨਾਮ ਲਿਆ ਉਹਦੇ ਪਗੜੀ ਦੀ ਰੰਗ ਜਿਹੜਾ ਉਹਨਾਂ ਨੇ ਬੱਧਾ ਅਜੀਤ ਸਿੰਘ ਉਹਦੇ ਚਾਚੇ ਨੇ ਜਿਹੜਾ ਨਾਰਾ ਲਾਇਆ ਸੀ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ ਉਹ ਇਸ ਪਗੜੀ ਨੂੰ ਸੰਭਾਲਣ ਦੇ ਯੋਗ ਨਹੀਂ ਸੀ ਭਗਵਾਨ ਇਨਕਲਾਬ ਕਹਿੰਦਾ ਹੈ ਇਨਕਲਾਬ ਜਿਹੜਾ ਲਿਆਂਦਾ ਉਹ ਸਾਡੇ ਸ਼ਹੀਦਾਂ ਲੈ ਕੇ ਆਏ ਸ਼ਹੀਦ ਲੈ ਕੇ ਆਏ ਇਨਕਲਾਬ ਦਾ ਮਤਲਬ ਹੁੰਦਾ ਜੇ ਇਨਕਲਾਬ ਦੇ ਵਿੱਚ ਆਜ਼ਾਦੀ ਮਿਲੇ ਉਹਨੂੰ ਇਨਕਲਾਬ ਕਹਿੰਦੇ ਨੇ ਨੇਤਾ ਜੀ ਸੁਭਾਸ਼ ਚੰਦਰ ਬੋਸ ਪੰਡਤ ਜਵਾਰਲਾਲ ਨਹਿਰੂ ਮਹਾਤਮਾ Gandhi ਉਹ ਲੈ ਕੇ ਆਏ ਇਨਕਲਾਬ ਲੈ ਕੇ ਤੇ ਹਿੰਦੁਸਤਾਨ ਨੂੰ ਆਜ਼ਾਦ ਕਰਵਾਇਆ ਭਗਵੰਤ ਮਾਨ ਜਿਹੜੇ ਤੂੰ ਇਨਕਲਾਬ ਦੀ ਗੱਲ ਕਰਦਾ ਇਹ ਤੇਰੇ ਇਨਕਲਾਬ ਦੀ ਤੇਰੇ ਅਗੇ ਤੋਂ ਹੁਣ ਬਗਾਵਤ ਹੋਏਗੀ ਪੰਜਾਬੀ ਤੈਨੂੰ ਕਦੀ ਮਾਫ ਨਹੀਂ ਕਰਨਗੀ ਇਹ ਗੱਲਾਂ ਕਰਦਾ ਜੁੱਧ ਨਸ਼ਿਆਂ ਵਿਰੁੱਧ ਉਹ ਪਹਿਲੋ ਆਪਣਾ ਨਸ਼ਾ ਤੇ ਛੱਡ ਦੇ ਤੂੰ ਕਹਿਣਾ ਕਿ ਕਸਮ ਖਾਦਾ ਮੈਂ ਆਪਣੀ ਮਾਂ ਦੇ ਸਿਰ ਦੇ ਉੱਤੇ ਤੂੰ ਹੱਥ ਰੱਖ ਕੇ ਕਸਮ ਖਾਦੀ ਸੀ ਅੱਜ ਉਸ ਮਾਂ ਨੂੰ ਜਵਾਬ ਦੇ ਤੇ ਮਾਂ ਤੇਰੀ ਮੈਂ ਚੁੰਠੀ ਸੌ ਖਾਧੀ ਸੀ ਅਸੀਂ ਕਹਿੰਦੇ ਆ ਕਿਥੇ ਸਾਡੀ ਮਾਵਾਂ ਪਾਰਟੀ ਸਾਡੀ ਮਾਵਾਂ ਉਹ ਇਹਨੇ ਤੇ ਕਈ ਪਾਰਟੀਆਂ ਬਦਲ ਕੇ ਆਪਣੀ ਸਗੀ ਮਾਂ ਦਾ ਨਹੀਂ ਬਣਿਆ ਜਿਹਦੇ ਸਿਰ ਤੇ ਹੱਥ ਰੱਖ ਕੇ ਨੇ ਸੌ ਵੀ ਖਾ ਲਈ ਇਹ ਗੱਲਾਂ ਕਰਦਾ ਬਾਜਾ ਸਾਹਿਬ ਜਿਸ ਤਰੀਕੇ ਦੇ ਨਾਲ ਅਸੈਂਬਲੀ ਦੇ ਵਿੱਚ ਇਹ ਗੱਲ ਕਰਦਾ ਸ਼ਰਮ ਆਉਂਦੀ ਆ ਕਿ ਇਹਨੂੰ ਮੁੱਖ ਮੰਤਰੀ ਕਹਿਣਾ ਇਹਦੀਆਂ ਉਹ ਜਿਹੇ ਗੱਲਾਂ ਸੁਣਨੀਆਂ ਮੁੱਖ ਮੰਤਰੀ ਸੁਣਦੇ ਨੇ ਮੁੱਖ ਮੰਤਰੀ ਜਵਾਬ ਦਿੰਦੇ ਨੇ ਇਹ ਰਨਿੰਗ ਕਮੈਂਟਰੀ ਕਰਦਾ ਤੇ ਇਹ ਅਗਲੇ ਐਮਐਲਏ ਦੇ ਉੱਤੇ ਜਾਂ ਉਹਨਾਂ ਦੇ ਉੱਤੇ ਗਲਤ ਜਿੱਦਾਂ ਦੀ ਕਰਦਾ ਸ਼ਰਮ ਆਉਣੀ ਚਾਹੀਦੀ ਹੈ ਹੁਜੇ ਮੁੱਖ ਮੰਤਰੀ ਨੂੰ ਉੱਥੇ ਬੈਠਾ ਸਪੀਕਰ ਮੈਂ ਉਹਨੂੰ ਦੱਸ ਦੇਣਾ ਚਾਹੁੰਦਾ ਕਿ ਸਪੀਕਰ ਸਾਹਿਬ ਤੁਹਾਡੇ ਪਰਿਵਾਰ ਦੇ ਵਿੱਚੋਂ ਗਿਆਨੀ ਜਲ ਸਿੰਘ ਟੀਵੀ ਮਿਨਿਸਟਰ ਬਣੇ ਸੀ ਜਿਸ ਤੁਸੀਂ ਨਾਂ ਲੈ ਕੇ ਬਣ ਕੇ ਆਇਓ ਜਿੱਥੇ ਤੁਸੀਂ ਮਾਵਾਂ ਪੈਣਾਂ ਦੀ ਇੱਜ਼ਤ ਨਹੀਂ ਕਰਦੇ ਉੱਥੇ ਸਰਦਾਰ ਭਗਤ ਸਿੰਘ ਦੀ ਮਾਂ ਨੂੰ ਪੰਜਾਬ ਮਾਤਾ ਦਾ ਖਿਤਾਬ ਦਿੱਤਾ ਸੀ ਉਹਨਾਂ ਕਹਿਆ ਸੀ ਤੂੰ ਭਗਤ ਸਿੰਘ ਦੀ ਮਾਂ ਨਹੀਂ ਤੂੰ ਪੂਰੇ ਪੰਜਾਬ ਦੀ ਮਾਂ ਵਾ ਤੇਰਾ ਇੱਕ ਭਗਤ ਸਿੰਘ ਗਿਆ ਆ ਤੇਰੇ ਅੱਜ ਕਰੋੜਾ ਭਗਤ ਸਿੰਘ ਤੇਰੇ ਪੁੱਤ ਤੇਰੇ ਬਣ ਕੇ ਤੇਰੇ ਡਾਕਟਰ ਸਾਹਿਬ ਤੁਸੀਂ ਜਿੱਤਰੀ ਕੇ ਨਾਲ ਇਸ ਇਲਾਕੇ ਦੀ ਤੁਹਾਡੀ ਸ਼ਰਾਫਤ ਨੂੰ ਇਹਨਾਂ ਨੇ ਵੋਟਾਂ ਪਾਈਆਂ ਨੇ ਜਿਹੜਾ ਐਮਪੀ ਚੁਣ ਕੇ ਗਿਆ ਉਹ ਤੁਹਾਡੀ ਸ਼ਰਾਫਤ ਕਰਕੇ ਤੁਸੀਂ ਜਿੱਤੇ ਹੋ ਤੇ ਜਿੱਥੇ ਉਹ ਤਰਤੀ ਦੇ ਉੱਪਰ ਜਿੱਥੇ ਛੋਟੇ ਸੈਬਜਾਦਿਆਂ ਦੀ ਸ਼ਹਾਦਤ ਹੋਵੇ ਉਹ ਤਰਤੀ ਦਾ ਸੇਵਾ ਕਰੇਗਾ ਗੁਰੂ ਗਬਿੰਦ ਸਿੰਘ ਹਮੇਸ਼ਾ ਉਹਦੇ ਤੇ ਅਸ਼ੀਰਵਾਦ ਰੱਖੂ ਉਹਨੂੰ ਕਦੇ ਉੱਥੋਂ ਪਿਛੜੀ ਹਟਣ ਦੇ ਯਾਰ ਲੂ ਖੰਡੇ ਖੜੇ ਹੋ ਜਾਂਦੇ ਨੇ ਇੱਕ ਸੀ ਗੁਰੂ ਸਾਡਾ ਜਨੇ ਕਿਹਾ ਸੀ ਆ ਪਰਿਵਾਰ ਵਾਰਾਂ ਦਾ ਉਹਨੇ ਪੰਥ ਉਹਨੇ ਛੋਟੇ ਛੋਟੇ ਸੈਭ ਜاده ਆਪਣੀ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾ ਲਿਆ ਉਹਨੇ ਆਪਣੀ ਮਾਂ ਨੂੰ ਛੀਟ ਕਰਵਾ ਲਿਆ ਬਾਪ ਸ਼ਹੀਦ ਕਰ ਆਪਣੀ ਚੋਲੀ ਚ ਪਵਾਇਆ ਤੇ ਪਾਈ ਜੀਵਨ ਸਿੰਘ ਜੈਤ ਰਿੰਗਰੇਟਾ ਗੁਰੂ ਦਾ ਬੇਟਾ ਕਿਆ ਕੇ ਦਿਲ ਨਾ ਲਾਇਆ ਅੱਜ ਧਰਤੀ ਉਸ ਗੁਰੂ ਦੇ ਅਸੀਂ ਸਾਬ ਸਾਬ ਜਨ ਨੂੰ ਨਾਤਮਸਤਕ ਹੁੰਨੇ ਆ ਮੈਂ ਰਾਜਾ ਵੜਿੰਗ ਜੀ ਪ੍ਰੈਸ ਵਾਲੇ ਕਈ ਵਾਰਾ ਕਹਿਣ ਲੱਗ ਪੈਂਦੇ ਨੇ ਬਾਜਵਾਲ ਸਾਹਿਬ ਕਿ ਕਾਂਗਰਸ ਇਕੱਠੀ ਹੋਣੀ ਚਾਹੀਦੀ ਆ ਮੈਂ ਦੱਸ ਦੇਣਾ ਚਾਹੁੰਨਾ 1980 ਦੇ ਵਿੱਚ ਦੋ ਟੜੇ ਸੀਗੇ ਤੇ ਤਿੰਨ ਮੁੱਖ ਮੰਤਰੀ ਦੇ ਕੈਂਡੀਡੇਟ ਸੀਗੇ ਸਰਦਾਰ ਦੁਬਾਰਾ ਸਿੰਘ ਸਰਦਾਰ ਗੁਰਦਿਆਲ ਸਿੰਘ ਢਿੱਲੋਂ ਤੇ ਹਰਚੰਦ ਸਿੰਘ ਬਰਾੜ ਸਾਰਿਆਂ ਨੇ ਗਿਆਨੀ ਜੈਲ ਸਿੰਘ ਇਹਨਾਂ ਸਾਰਿਆਂ ਨੇ ਇਲੈਕਸ਼ਨ ਲੜੀ ਸੀ ਉਹਦੇ ਵਿੱਚ ਇਹ ਨਹੀਂ ਸੀ ਕਿਹਾ ਕਿ ਅਸੀਂ ਕਾਂਗਰਸ ਦਾ ਨੁਕਸਾਨ ਨਹੀਂ ਇਹ ਤੇ ਹੋ ਗਈ ਕਾਂਗਰਸ ਜੇ ਕੋਈ ਇਹ ਕਵੇ ਕਿ ਮੈਨੂੰ ਪਹਿਲਾ ਮੁੱਖ ਮੰਤਰੀ ਕਰੋ ਜਾਂ ਆਹ ਕਰੋ ਉਹਨੂੰ ਕਦੀ ਕਾਂਗਰਸ ਦਾ ਵਰਕਰ برداشت ਨਹੀਂ ਕਰੇਗਾ ਮੈਂ ਦੱਸ ਦੇਣਾ ਚਾਹੁੰਦਾ ਕਾਂਗਰਸੀਓ ਕੰਨ ਖੋਲ ਕੇ ਸੁਣ ਲੋ ਤੁਹਾਨੂੰ ਨਹੀਂ ਜਿਹਨੂੰ ਕਿਸੇ ਨੂੰ ਗਲਤ ਫਹਮੀ ਆ ਮੈਂ ਉਹਨੂੰ ਦੱਸਣ ਲੱਗਾ ਸਰਦਾਰ ਬਿਆਨ ਸਿੰਘ ਸਰਦਾਰ ਗੁਰਦਸ਼ਨ ਸਿੰਘ ਨਾਬਾ ਇਹ ਵੱਖਰੇ ਗਰੁੱਪ ਚ ਹੁੰਦੇ ਸੀ ਸਰਦਾਰ ਦਰਬਾਰਾ ਸਿੰਘ ਦੇ ਬਰ ਖਿਲਾਫ ਜਦੋਂ ਮੁੱਖ ਮੰਤਰੀ ਸੀਗੇ ਤੇ ਮੇਰੇ ਇਫਾਜ਼ਤ ਅਹਿਜਨ ਸਿੰਘ ਜਨਾਲਾ ਤੇ ਡਾਕਟਰ ਕੇਵਲ ਕ੍ਰਿਸ਼ਨ ਇਹ ਸਾਰੇ ਇੱਕ ਗਰੁੱਪ ਚ ਹੁੰਦੇ ਸੀ ਪਰ ਜਿਸ ਵੇਲੇ ਇਹ ਗਰੁੱਪ ਖਤਮ ਹੋ ਜਾਂਦਾ ਸੀ ਕਾਂਗਰਸ ਖੜੀ ਹੁੰਦੀ ਸੀ ਜੇ ਅਤਵਾਦ ਆਇਆ ਖਤਮ ਕੀਤਾ ਅਤਵਾਦ ਤਾਂ ਖਤਮ ਹੋਇਆ ਜਦੋਂ ਕਾਂਗਰਸ ਇੱਕ ਮੋਟ ਹੋ ਕੇ ਇਸ ਅਤਵਾਦ ਦੇ ਬਰ ਖਿਲਾਫ ਲੜੀ ਅੱਜ ਕੋਈ ਇਹ ਗੱਲ ਕਵੇ ਕਿ ਸਰਦਾਰ ਬੈਂਸ ਸਿੰਘ ਬਾਰੇ ਸਰਦਾਰ ਬੈਂਸ ਸਿੰਘ ਨੇ ਆਪਣੀ ਸ਼ਹਾਦਤ ਦੇ ਕੇ ਪੰਜਾਬ ਨੂੰ ਸ਼ਾਂਤੀ ਦਿੱਤੀ ਭਾਜਪਾ ਵਾਲਿਓ ਨੋਟ ਕਰ ਲਓ ਤੁਹਾਡੇ ਕਰਕੇ ਪੰਜਾਬ 'ਤੇ ਸ਼ਾਂਤੀ ਨਹੀਂ ਆਈ ਏ ਕਾਂਗਰਸ ਦੀ ਸ਼ਹਾਦਤ ਕਰਕੇ ਕਾਂਗਰਸ ਇਥੇ ਸ਼ਾਂਤੀ ਆਈ ਆ ਹੁਣੇ ਹੀ ਗੁਰਕੀਰਤ ਕਹਿ ਕੇ ਗਿਆ ਕਹਿੰਦਾ ਹੱਥ ਇਹਨਾਂ ਉਸ ਮਰੋੜ ਕੇ ਨਾ ਉਹਨਾਂ ਦੇ ਹੱਥ 'ਚ ਫੜਾਵਾਂਗੇ ਆਪਾਂ ਪੂਛ ਨੂੰ ਅੱਗੇ ਜਾਣ ਹੀ ਨਹੀਂ ਦੇਣਾ ਪਹਿਲਾਂ ਹੀ ਮਰੋੜ ਲੈਣੀ ਕਿ ਉਹਨਾਂ ਦੇ ਹੱਥ 'ਚ ਫੜਾ ਲੈਣੀ ਕਿ ਆ ਫੜ ਲਓ ਬੇਈਮਾਨਾਂ ਦਾ ਟੋਲਾ ਇਕੱਠਾ ਹੋਇਆ ਸਟੇਜ ਤੇ ਖਲੋ ਕੇ ਕਦੀ ਗੱਲਾਂ ਕਰੂਗਾ ਆ ਚੀਜ਼ ਆ ਉਹ ਮੁੱਖ ਮੰਤਰੀ ਆ ਡਾਂਗਰ ਪੰਜਾਬ ਚਲਾ ਜੇ ਤੇਰੀ ਮਾਂ ਦਾ ਦੁੱਧ ਪੀਤਾ ਤੂੰ ਬਣਾ ਕਾਂਗਰਸੀਏ ਦੇ ਪਰਚੇ ਅਸੀਂ ਅੰਦਰ ਜਾਵਾਂਗੇ ਕਦੀ ਕਿਆ ਨਾ ਇਹਦੀ ਫਾਈਲ ਪਈ ਆ ਕੱਢ ਕੇ ਫੜਾ ਉਹ ਕਾਦੇ ਲਈ ਰੱਖੀ ਆ ਫਾਈਲ ਤੇਰੇ ਕੋਲੋ 4 ਦਿਨ ਨਹੀਂ ਜੇਲ੍ਹ ਚ ਬੈਠਿਆ ਜਾਣਾ ਚੂਹੇ ਅੰਦਰ ਚੱਲੇ ਉਹ ਜੇਲ੍ਹ ਚ ਨਹੀਂ ਚੂਹੇ ਬੰਦ ਹੋਣੇ ਸਮਝ ਗਏ ਨਾ ਤੁਸੀਂ ਕੱਲਾ ਕਰਦਾ ਉਹ ਪੰਜਾਬ ਵੇਖ ਪੰਜਾਬ ਦੀ ਬਰਬਾਦੀ ਵੇਖ ਪੰਜਾਬ ਚ ਗੈਂਗਸਟਰ ਕਿੰਨੇ ਫਿਰਦੇ ਨੇ ਤੇਰਾ ਉਹਨਾਂ ਵੱਲ ਧਿਆਨ ਨਹੀਂ ਤੇਰਾ ਦਿੱਲੀ ਵਾਲਿਆਂ ਵੱਲ ਧਿਆਨ ਹੈ ਉਹਨਾਂ ਦੀ ਅਯਾਸ਼ੀ ਵੱਲ ਧਿਆਨ ਹੈ ਪ੍ਰਧਾਨ ਜੀ ਇੱਕ ਹੋਰ ਲੁੱਟਣ ਲੱਗੇ ਜੇ ਪੰਜਾਬ ਨੂੰ ਕੱਲ ਤੁਸੀਂ ਕਿਹਾ ਕਿ ਬੁਲਾਕਾਂ ਦੇ ਵਿੱਚ 4.5 ਲੱਖ ਦਾ ਬੰਦਾ ਰੱਖਾਂਗੇ ਇਹਦੇ ਅਗੇਂਸਟ ਖੜੇ ਹੋ ਜੋ ਦਿੱਲੀ ਵਾਲਾ ਜਿਵੇਂ ਅੰਗਰੇਜ਼ਾਂ ਨੇ ਪੰਜਾਬ ਲੁੱਟਿਆ ਸੀ ਹਿੰਦੁਸਤਾਨ ਲੁੱਟਿਆ ਸੀ ਆ ਦਿੱਲੀ ਦਾ ਪਘੋੜਾ ਉਥੋਂ ਕੱਢਿਆ ਇਹ ਪੰਜਾਬ ਨੂੰ ਲੁੱਟਣ ਲੱਗਾ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਤੁਸੀਂ ਇਹਨਾਂ ਦੇ ਕਹਿਣ ਤੇ ਗੰਡਾ ਦੇ ਰਹੇ ਹੋ ਕੋਲੋਂ ਮੂੰਹ ਨਾਲ ਨਹੀਂ ਖੁੱਲਣੀਆਂ ਸ਼ਵਾਰੀ ਬੈਠੀ ਸਾਰੀ ਲੀਡਰਸ਼ਿਪ ਤੁਹਾਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਪਹਿਲਾਂ ਇਹ ਕਰਿਏ ਕਿ ਜਿਹੜਾ ਅਫਸਰ ਕਿਸੇ ਨੇ ਕਹਿਣ ਤੇ ਗਲਤ ਕੰਮ ਕਰਦਾ ਉਹਦੇ ਤੇ ਸਭ ਤੋਂ ਪਹਿਲੂ ਪਰਚਾ ਹੋ ਕੇ ਜੇਲ੍ਹ ਚ ਉਹ ਦੇਣਾ ਚਾਹੀਦਾ ਆ ਲੈਂਡ ਪੁਲਿਕ ਪਾਲਿਸੀ ਇਹ ਕਿੰਨੇ ਕੀਤੀ ਆ ਇਹ ਪੰਜਾਬ ਦੇ ਚੀਫ ਸੈਕਟਰੀ ਨੇ ਕੀਤੀ ਆ ਕੋਈ ਪੁਲਿਸ ਅਫਸਰਾਂ ਦੇ ਅਗੇਂਸਟ ਬੋਲੋਗੇ ਤੇ ਪੰਜਾਬ ਬਚੇਗਾ ਇਹ ਚੀਫ ਸੈਕਟਰੀ ਤੇ ਚੋਂ ਸਰਕਾਰ ਆਈ ਸਭ ਤੋਂ ਪਹਿਲਾਂ ਜੇ ਕੋਈ ਪਰਚਾ ਹੋਏਗਾ ਤੇ ਇਸ ਚੀਫ ਸੈਕਟਰੀ ਦੇ ਉੱਤੇ ਬਾਈ ਨੇਮ ਪਰਚਾ ਹੋਏਗਾ ਕਿ ਤੂੰ ਲੁੱਟਣ ਲੱਗਾ ਸੀ ਉਜਾੜਨ ਲੱਗਾ ਸੀ ਆ ਡਾਕਟਰ ਸਾਹਿਬ ਹੁਣੇ ਗੱਲ ਇਹਨਾਂ ਨੇ ਮੈਂ ਐਲਓਪੀ ਸਾਹਿਬ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਅਸੈਂਬਲੀ ਚ ਬੋਲੇ ਨਾ ਟੈਂਡਰ ਹੀ ਨਹੀਂ ਲਾਏ ਦਿੱਲੀ ਵਾਲਿਆਂ 800 ਕਰੋੜ ਰੁਪਏ ਵਾਪਸ ਲੈ ਗਏ ਟੈਂਡਰ ਇਸ ਕਰਕੇ ਨਹੀਂ ਲੱਗੇ ਕਿ ਇਹਨਾਂ ਦੀ ਕਮਿਸ਼ਨ ਦੀ ਸੈਟਿੰਗ ਸਾਨੂੰ ਮੈਨੂੰ ਅੱਜ ਵੀ ਯਾਦ ਆ ਕਿ ਜੇ ਹਿੰਦੁਸਤਾਨ ਦੀ ਆਜ਼ਾਦੀ ਮਿਲੀ ਤੇ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਸੀ ਉਹ ਪੰਜ ਸੀਗੀਆਂ 122 ਕੇ 23 ਫਾਂਸੀਆਂ ਲੱਗੀਆਂ ਉਹਦੇ ਚ 90 ਪੰਜਾਬੀ ਸੀਗੇ ਕੌਣ ਪੋਲ ਸਕਦਾ ਆ ਮੈਨੂੰ ਹੁਣੇ ਤੁਹਾਡੇ ਮਿਲ ਬੈਡ ਵਾਲੇ ਵੀਚੇ ਦੇ ਡਾਇਰੈਕਟਰ ਮਿਲ ਦੇਖਣ ਗਏ ਸੀ ਉਹ ਜੇਲ੍ਹ ਦੇ ਸੀ ਉਹ ਤਸੀਹੇ ਕਰ ਸੀ ਥਾਣੇ ਤਸੀਹਾਰਾ ਕਹ ਰਹਾ ਆ ਮਾਵੀ ਪਾਰਟੀ ਨੇ ਬਣਾਏ ਨੇ ਝੂਠੇ ਪਰਚਿਆਂ ਦੇ ਨਾਲ ਇਹ ਪੁਲਿਸ ਵਾਲੇ ਇਹ ਨੋਟ ਕਰ ਲੋ ਇਹ ਮਤਖਿਆਲ ਕਰੋ ਕਿ ਤੁਸੀਂ ਮੀਟਿੰਗ ਚ ਕਿਹਾ ਸੀ ਕਮਿਸ਼ਨ ਪਠਾਵਾਂਗੇ ਕਮਿਸ਼ਨ ਨਹੀਂ ਬੈਠੇਗਾ ਜਿਹੜਾ ਪਰਚਾ ਗਲਤ ਹੋਇਆ ਕਰ ਕੀਤੀ ਜਾਏਗੀ ਬਿਆਸੀ ਬਣਾ ਕੇ ਯਾਰ ਜਿੰਨੂੰ ਮਰਜੀ ਕੰਡਾ ਰਾਜ ਆ ਇਹ ਲੋਕ ਰਾਜ ਆ ਇਹ ਪੁਲਿਸ ਨੂੰ ਸਾਡੇ ਕੋਲ ਟੈਕਸ ਲੱਗ ਕੇ ਇਹਨਾਂ ਦੇ ਜੇ ਪੱਗਾ ਨਾ ਲਾਓ ਇਹ ਲੁੱਟਣ ਵਾਲਿਆਂ ਦਾ ਧਿਆਨ ਕਰੋ ਜਿਹੜੇ ਲੁੱਟ ਕੇ ਪੰਜਾਬ ਨੂੰ ਖਾ ਰਹੇ ਨੇ ਜਾਣ ਕਰੋ ਕੰਡਾ ਸ੍ਰੀ ਕਿਉਂ ਨਹੀਂ ਪੰਜਾਬ ਚ ਆ ਰਹੀ ਕਹੇ ਮੁੱਖ ਮੰਤਰੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਲੁਧਿਆਣੇ ਦੇ ਵਿੱਚ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ 15000 ਕਰੋੜ ਦੀ ਇੰਡਸਟਰੀ ਲੈ ਕੇ ਚਲਾ ਗਿਆ ਮੱਧ ਪ੍ਰਦੇਸ਼ ਦੇ ਵਿੱਚ ਤੇ ਤੇਰੇ ਕੋਲ ਤੇ 15 ਰੁਪਏ ਦੀ ਨਹੀਂ ਲੱਗ ਰਹੀ ਤੈਨੂੰ ਸਾਰਾ ਦਿਨ ਮਜ਼ਾਕ ਕਰਨੇ ਜਾਂ ਲੋਕਾਂ ਦੇ ਉੱਤੇ ਗਲਤ ਤਾਨੇ ਕੱਸ਼ਣੇ ਉਹ ਛੱਡ ਇਹ ਕਹਿਣਾ ਚਾਹੁੰਦਾ ਅੱਜ ਜਸ ਸ਼ਹੀਦ ਦੀ ਧਰਤੀ ਦੇ ਖੜੇ ਹੋਏ ਆ ਇਥੋਂ ਪ੍ਰਣ ਕਰੀਏ ਖੁਰਾਕ ਖੋਜ ਮਟਾ ਦੇਣਾ ਦੁਬਾਰਾ ਕੋਈ ਜੁਰਤ ਨਾ ਕਰ ਸਕੇ ਪੰਜਾਬ ਨੂੰ ਲੁੱਟਣ ਲਈ ਤੂੰ ਗੁਰਕੇੜੇਲ ਸੌਣ ਦੀ ਗੱਲ ਕਰਦਾ ਛੱਡ ਪਰ ਇਹੋ ਜਿਹੇ ਨਾਂ ਹੀ ਨਹੀਂ ਲਈਦੇ ਇਹਦੇ ਪਤਾ ਨਹੀਂ ਬਰਸਾਟਾ ਵੜ ਜਾਣੇ ਨੇ ਇਹ ਲੱਭਣੇ ਹੀ ਨਹੀਂ ਤੁਸੀਂ ਵੇਖਿਓ ਇਲੈਕਸ਼ਨ ਆਉਂਦੇ ਹੋ ਬੱਲਵਾਂ ਸਾਉ ਤੋਂ 332 ਕਹਿੰਦੇ ਹੋ ਇਹ ਤੁਹਾਨੂੰ 92 ਚ ਕੋਈ ਨਹੀਂ ਲੱਭਣਾ ਇਹਨਾਂ ਦੇ ਇਲੈਕਸ਼ਨ ਹੀ ਨਹੀਂ ਲੜਦੀ ਉਹ ਲੋਕਾਂ ਨੇ ਪਿੰਡਾਂ ਦੇ ਬਾਹਰ ਡਾਂਗਾਂ ਲੈ ਕੇ ਖਲੋਤੇ ਹੋਣਾ ਕਿਹਾ ਤੁਹਾਡਾ ਸਵਾਗਤ ਕਰੀਏ ਖਲੋਣਾ ਕਿ ਨਹੀਂ ਖਲੋਣਾ ਇਹ ਇਹ ਹੁਣ ਜਿਹੜੇ ਗੱਲਾਂ ਕਰਦਾ ਇਹਨੂੰ ਕਿਹੜਾ ਚੋਨਾ ਕਿ ਐਤ ਕੀ ਜਦੋਂ ਇਲੈਕਸ਼ਨ ਆਏਗੀ ਵਿਦਰੋਹ ਹੋਏਗਾ ਤੇਰੀ ਬੇਈਮਾਨੀ ਤੇ ਤੇਰੀ ਜ਼ੁਬਾਨ ਦੇ ਅਗੇਂਸਟ ਲੋਕ ਵਿਦਰੋਹ ਕਰਨਗੇ ਤਗੜੇ ਹੋ ਉਹ ਕਾਂਗਰਸ ਦਾ ਵਰਕਰ ਹਮੇਸ਼ਾ ਤਗੜਾ ਹੁੰਦਾ ਕਾਂਗਰਸ ਦੇ ਵਰਕਰ ਚ ਕਦੀ ਕਬੀ ਨਹੀਂ ਹੋਈ ਜੇ ਕਦੇ ਪਿੱਠ ਦਿੱਤੀਆ ਤੋ ਅਸੀਂ ਦਿੱਤੀ ਹੋਏਗੇ ਤੁਸੀਂ ਕਦੀ ਨਹੀਂ ਦਿੱਤੀ दलवी साहब आपका बहुत बड़ा रोल है जो हाई कमांड है ना वही लाइन पर लाती है जो बिगड़े हुए लीडर होते हैं कोई कह देता मैनू नहीं बुलाया जर ते हर बंदे आके नतमस्तक होना पेगा कौन भुल सकता जल्हा बाग न ਕੌਣ ਪੁੱਲ ਸਕਦਾ ਮੈਂ ਕਿਹਣਾ ਚੋਨਾ ਕਾਲੀਦਲ ਨੂੰ ਮੇਰੇ ਪਿੰਡ ਤੋਂ ਤਰੋ ਵਾਲੀ ਤੋਂ ਜਥਾ ਚੱਲਿਆ ਸੀ ਸਰਦਾਰ ਲక్ష్మణ ਸਿੰਘ ਦੀ ਰੈਨ ਮਾਈਚ 122 ਬੰਦੇ ਉੱਥੇ ਨਰੈਣੂ ਮਹੰਤ ਨੇ ਸ਼ਹੀਦ ਕਰ ਦਿੱਤੇ 26 ਟੋਕਰੇ ਉੱਥੋਂ ਹੱਡੀਆਂ ਦੇ ਨਿਕਲੇ ਸੀ ਤੇ ਸਰਦਾਰ ਲక్ష్మణ ਸਿੰਘ ਨੂੰ ਜਿੰਦਾ ਜੰਡਨਾ ਬਣ ਕੇ ਸਾੜਿਆ ਸੀ ਪੁੱਠਾ ਕਰਕੇ ਸਾੜਿਆ ਸੀ ਇਹਨੂੰ ਮੈਂ ਕਹਿਣਾ ਚਾਹੁੰਦਾ ਸੁਖੀਰ ਬਾਦਲ ਨੂੰ ਤੇਰੇ ਕਰਕੇ ਨਹੀਂ ਬਣੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਖਰ ਕੌਮ ਦਾ ਖਿਤਾਬ ਤੇ ਧਰੋਵਾਲ ਵਿੱਚ ਅੱਜ ਤੱਕ ਸਰਦਾਰ ਲక్ష్మణ ਸਿੰਘ ਦੇ ਨਾਂ ਤੇ ਪੰਜਾਬ ਸਰਕਾਰ ਦੇ ਉਸ ਵੇਲੇ ਦੇ ਮੁੱਖ ਮੰਤਰੀ ਜਿਹੜਾ 5 ਸਾਲ ਰਿਹਾ ਫਖਰ ਕੌਮ ਦੀ ਮੈਂ ਗੱਲ ਕਰਦਾ ਉਹਦੇ ਕੋਲ ਤੇ ਵਾਪਸ ਲੈ ਲਿਆ ਮੈਂ ਵਿਚ ਜਦੋਂ ਬਾਦਲ ਮੁੱਖ ਮੰਤਰੀ ਸੀ 2012 ਚ ਉਹਦੇ ਬਾਅਦ ਮੋਟੋ ਲਾਈ ਗਈ ਆਕਾਲੀ ਦਲ ਤੇ ਹੋ ਗਿਆ ਜੇ ਖਤਮ ਹੁਣ ਤਗੜੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ ਪੰਜਾਬ ਚੋਂ ਇਹ ਗੈਂਗਸਟਰ ਅੱਤਵਾਦੀਆਂ ਨੂੰ ਹੀ ਮਾਰੇ ਨੇ ਤੇ ਕੇਂਦਰ ਸਰਕਾਰ ਇਹਨਾਂ ਦੇ ਨਾਲ ਰਲਈ ਆ ਇਹਨਾਂ ਨੇ ਦੋਵੇਂ ਸਭ ਤੋਂ ਵੱਡੇ ਪੰਜਾਬ ਦੇ ਗੈਂਗਸਟਰ ਜਿਹੜੇ ਨੇ ਆਪਣੀਆਂ ਜਿਹੜੀਆਂ ਬੀਜੇਪੀ ਦੀਆਂ ਗਵਰਨਮੈਂਟਾਂ ਨੇ ਉਹਨਾਂ ਦੇ ਉੱਥੇ ਰੱਖੇ ਨੇ ਆਓ ਅੱਜ ਦੇ ਜਿਹੜੇ ਇੱਕ ਪ੍ਰਣ ਕਰੀਏ ਕਿ ਇਸ ਪੰਜਾਬ ਨੂੰ ਪਹਿਲਾਂ ਵੀ ਜੇ ਕਿਸੇ ਨੇ ਬਚਾਇਆ ਕਾਂਗਰਸ ਦੇ ਵਰਕਰ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਬਚਾਇਆ ਹੁਣ ਵੀ ਅਸੀਂ ਉਸੇ ਤਰ੍ਹਾਂ ਹੀ ਇਸ ਪੰਜਾਬ ਨੂੰ ਬਚਾਉਣ ਲਈ ਅੱਜ ਤੋਂ ਹੀ ਚੱਲੀ ਆ ਕਿਨੇ ਤਿੰਨ ਤਿੰਨ ਹੋ ਗਏ ਸੁਭਾਗਮੰਗਨਾਂ ਦੀ ਸਰਕਾਰ ਚ ਅੱਜ 4 4 ਹੋ ਗਏ ਹੁਰਤੇ ਪੰਜਵੇਂ ਵੇਲੇ ਤੇ ਅਸੀਂ ਇੱਥੇ ਹੋਣਾ ਤੇ ਉਦੋਂ ਸ਼ਹੀਦਾਂ ਨੂੰ ਇੱਥੇ ਬੈਠ ਕੇ ਨਹੀਂ ਉੱਥੇ ਜਾ ਕੇ ਸ਼ਰਧਾਂਜਲੀ ਦਵਾਂਗੇ ਕਿ ਤੇਰੇ ਕਰਕੇ ਦੇਸ਼ ਬਚਿਆ ਤੇਰੇ ਕਰਕੇ ਪੰਜਾਬੀ ਬਚੇਗਾ ਬਹੁਤ ਬਹੁਤ ਤੜਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ